ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Alfazpunjabikahaniya ਚੈਨਲ ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਕਹਾਣੀ ਦਾ ਅਗਲਾ ਭਾਗ ਲੈ ਕੇ। ਸੁਮਿਤ ਆਪਣੀ ਨੌਕਰੀ ਕਰਨ ਲਈ ਦੁਬਾਰਾ ਦਿੱਲੀ ਚਲਿਆ ਗਿਆ। ਜੋ ਸੁਮਿਤ ਆਪਣੇ ਮਾਤਾ-ਪਿਤਾ ਨੂੰ ਮਿਲਣ ਲਈ ਹਰ ਹਫ਼ਤੇ ਘਰ ਆਉਂਦਾ ਸੀ, ਉਹ ਹੁਣ ਸਿਰਫ਼ ਮਹੀਨੇ ਵਿੱਚ ਇੱਕ ਵਾਰ ਹੀ ਘਰ ਆਉਂਦਾ। ਮਾਤਾ-ਪਿਤਾ ਦੇ ਗੁੰਮ ਹੋ ਜਾਣ ਦੀ ਚਿੰਤਾ ਨੇ ਉਸ ਨੂੰ ਮਾਨਸਿਕ ਰੂਪ 'ਤੇ ਥਕਾ ਦਿੱਤਾ ਸੀ। ਰਾਧਾ ਨੂੰ ਹੁਣ ਇਕੱਲਾਪਣ ਮਹਿਸੂਸ ਹੋਣ ਲੱਗਿਆ ਸੀ। ਹੁਣ ਪੂਰਾ ਘਰ ਸੁੰਨਾ-ਸੁੰਨਾ ਲੱਗਦਾ। ਇਕੱਲੀ ਹੋਣ ਕਰਕੇ ਹੁਣ ਉਸ ਦਾ ਸਮਾਂ ਨਹੀਂ ਕੱਟ ਰਿਹਾ ਸੀ। ਇੱਕ ਦਿਨ ਰਾਧਾ ਦੀ ਸਹੇਲੀ ਦਾ ਫੋਨ ਆਇਆ। ਉਹ ਰਾਧਾ ਨੂੰ ਉਦਾਸੀ ਦਾ ਕਾਰਨ ਪੁੱਛਦੀ ਹੋਈ ਕਹਿਣ ਲੱਗੀ ਕਿ ਲੱਗਦਾ ਹੈ ਸੁਮਿਤ ਹੁਣ ਤੈਥੋਂ ਦੂਰ ਰਹਿਣ ਲੱਗ ਪਿਆ ਹੈ। ਰਾਧਾ ਕਹਿਣ ਲੱਗੀ, ਉਦਾਸ ਨਹੀਂ, ਬਸ ਥੋੜ੍ਹਾ ਇਕੱਲਾਪਣ ਮਹਿਸੂਸ ਹੋ ਰਿਹਾ ਹੈ। ਰਾਧਾ ਦੀ ਸਹੇਲੀ ਨੇ ਕਿਹਾ, ਜਾਂ ਤਾਂ ਇਕੱਲੀ ਰਹਿਣ ਦੀ ਆਦਤ ਪਾ ਲੈ, ਨਹੀਂ ਤਾਂ ਫੇਰ ਕੋਈ ਨਵਾਂ ਦੋਸਤ ਬਣਾ ਲੈ। ਰਾਧਾ ਕਹਿਣ ਲੱਗੀ, ਚੁੱਪ ਕਰ, ਸੁਮਿਤ ਤਾਂ ਹੁਣ ਸਿਰਫ਼ ਮੈਨੂੰ ਪੈਸੇ ਭੇਜਦਾ ਹੈ, ਨਾ ਤਾਂ ਚੰਗੀ ਤਰ੍ਹਾਂ ਗੱਲਬਾਤ ਕਰਦਾ ਹੈ ਤੇ ਨਾ ਹੀ ਛੇਤੀ-ਛੇਤੀ ਘਰ ਆਉਂਦਾ ਹੈ। ਸੁਮਿਤ ਦਿੱਲੀ ਵਿੱਚ ਆਪਣੇ ਮਾਤਾ-ਪਿਤਾ ਲਈ ਬਹੁਤ ਪਰੇਸ਼ਾਨ ਸੀ। ਉਹ ਮਨ ਹੀ ਮਨ ਕਹਿ ਰਿਹਾ ਸੀ ਕਿ ਮਾਂ ਪਿਤਾ ਜੀ, ਤੁਸੀਂ ਮੈਨੂੰ ਇਕੱਲੇ ਛੱਡ ਕੇ ਕਿੱਥੇ ਚਲੇ ਗਏ। ਥੋੜ੍ਹੀ ਦੇਰ ਬਾਅਦ ਰਾਧਾ ਦਾ ਫੋਨ ਆਇਆ। ਉਸਨੇ ਸੁਮਿਤ ਨੂੰ ਕਿਹਾ ਕਿ ਮੈਨੂੰ ਥੋੜ੍ਹੇ ਹੋਰ ਪੈਸਿਆਂ ਦੀ ਲੋੜ ਹੈ। ਸੁਮਿਤ ਨੇ ਰਾਧਾ ਦਾ ਹਾਲ-ਚਾਲ ਪੁੱਛਿਆ ਤੇ ਪੈਸੇ ਭੇਜਣ ਲਈ ਹਾਂ ਕਰ ਦਿੱਤੀ। ਸ਼ਨੀਵਾਰ ਦਾ ਦਿਨ ਸੀ। ਸੁਮਿਤ ਦਾ ਦੋਸਤ ਰਮਨ ਉਸ ਕੋਲ ਆਇਆ ਤੇ ਕਹਿਣ ਲੱਗਿਆ ਕਿ ਸੁਮਿਤ, ਇਸ ਹਫ਼ਤੇ ਮੈਂ ਤੈਨੂੰ ਆਪਣੇ ਪਰਿਵਾਰਕ ਮੈਂਬਰਾਂ ਨਾਲ ਮਿਲਾਵਾਂਗਾ। ਸੁਮਿਤ ਕਹਿਣ ਲੱਗਿਆ, ਮੇਰਾ ਕਿਤੇ ਜਾਣ ਦਾ ਮਨ ਨਹੀਂ ਹੈ। ਉਸ ਦੇ ਦੋਸਤ ਨੇ ਕਿਹਾ, ਛੁੱਟੀ ਵਾਲੇ ਦਿਨ ਵੀ ਕੰਮ, ਇਹ ਵੀ ਕੋਈ ਜ਼ਿੰਦਗੀ ਹੈ? ਚੱਲ ਥੋੜ੍ਹਾ ਰਿਲੈਕਸ ਹੋ ਜਾਵੇਗਾ। ਸੁਮਿਤ ਦਾ ਦੋਸਤ ਉਸ ਨੂੰ ਆਪਣੇ ਘਰ ਲੈ ਗਿਆ। ਜਦੋਂ ਸੁਮਿਤ ਰਮਨ ਦੀ ਮਾਂ ਨੂੰ ਮਿਲਿਆ ਤਾਂ ਉਸ ਨੂੰ ਆਪਣੀ ਮਾਂ ਦੀ ਯਾਦ ਆਉਣ ਲੱਗੀ। ਰਮਨ ਦੀ ਮਾਂ ਨੇ ਪਿਆਰ ਨਾਲ ਕਿਹਾ, ਪੁੱਤਰ, ਤੂੰ ਆਪਣੇ ਆਪ ਨੂੰ ਬੇਗਾਨਾ ਨਾ ਸਮਝ, ਇਹ ਘਰ ਤੇਰਾ ਆਪਣਾ ਘਰ ਹੈ। ਰਮਨ ਦੀ ਪਤਨੀ ਨੇ ਪਹਿਲਾਂ ਉਹਨਾਂ ਨੂੰ ਪਾਣੀ ਫੜਾਇਆ ਅਤੇ ਫਿਰ ਚਾਹ ਬਣਾ ਕੇ ਲੈ ਆਈ। ਚਾਹ ਪੀਂਦੇ ਸਮੇਂ ਸਾਰੇ ਜਾਣੇ ਗੱਲਾਂ ਕਰਕੇ ਹੱਸ ਰਹੇ ਸੀ, ਪਰ ਸੁਮਿਤ ਥੋੜ੍ਹਾ ਜਿਹਾ ਉਦਾਸ ਸੀ। ਰਮਨ ਦੇ ਘਰ ਜਾ ਕੇ ਸੁਮਿਤ ਨੂੰ ਬਹੁਤ ਵਧੀਆ ਲੱਗਿਆ। ਉਸ ਦਾ ਸਾਰਾ ਪਰਿਵਾਰ ਬਹੁਤ ਵਧੀਆ ਸੀ। ਰਮਨ ਦੇ ਪਰਿਵਾਰ ਦਾ ਪਿਆਰ ਵੇਖ ਕੇ ਸੁਮਿਤ ਨੂੰ ਆਪਣੇ ਮਾਂ-ਪਿਤਾ ਜੀ ਦੀ ਯਾਦ ਆਉਣ ਲੱਗੀ। ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਰਮਨ ਦੀ ਮਾਂ ਨੇ ਸੁਮਿਤ ਦੇ ਸਿਰ 'ਤੇ ਹੱਥ ਫੇਰਦੇ ਹੋਏ ਕਿਹਾ, ਕੀ ਗੱਲ ਹੈ ਪੁੱਤ, ਸਭ ਕੁਝ ਠੀਕ ਤਾਂ ਹੈ? ਹਾਂਜੀ ਆਂਟੀ ਜੀ, ਸਭ ਠੀਕ ਹੈ, ਪਰ ਮਾਂ ਪਿਤਾ ਜੀ ਦੀ ਯਾਦ ਆ ਗਈ। ਪੁੱਤਰ, ਮੈਂ ਤੇਰੇ ਮਾਤਾ-ਪਿਤਾ ਦੀ ਥਾਂ ਤਾਂ ਨਹੀਂ ਲੈ ਸਕਦੀ, ਪਰ ਜਦੋਂ ਵੀ ਤੈਨੂੰ ਉਹਨਾਂ ਦੀ ਯਾਦ ਆਵੇ ਤਾਂ ਮੇਰੇ ਕੋਲ ਆ ਜਾਇਆ ਕਰ।
ਫਿਰ ਰਮਨ ਦਾ ਭਰਾ ਸੁਮਿਤ ਨੂੰ ਆਪਣੀ ਮੰਗਣੀ ਦੀਆਂ ਤਸਵੀਰਾਂ ਦਿਖਾਉਣ ਲੱਗਿਆ। ਜਦੋਂ ਸੁਮਿਤ ਰਮਨ ਦੇ ਭਰਾ ਦੇ ਫੋਨ ਵਿੱਚੋਂ ਫੋਟੋਆਂ ਦੇਖ ਰਿਹਾ ਸੀ ਤਾਂ ਉਸਦੀ ਨਿਗਾਹ ਇੱਕ ਫੋਟੋ 'ਤੇ ਟਿਕ ਗਈ। ਉਹ ਵਾਰ-ਵਾਰ ਉਸ ਫੋਟੋ ਨੂੰ ਦੇਖਣ ਲੱਗਿਆ। ਰਮਨ ਦਾ ਭਰਾ ਕਹਿਣ ਲੱਗਿਆ ਕਿ ਵੀਰ ਜੀ, ਇਹ ਔਰਤ ਮੇਰੇ ਹਸਪਤਾਲ ਵਿੱਚ ਆਈ ਹੈ। ਬਹੁਤ ਸਿੱਧੀ-ਸਾਦੀ, ਨਾ ਕਿਸੇ ਨੂੰ ਪਰੇਸ਼ਾਨ ਕਰਦੀ ਹੈ, ਬਸ ਹਮੇਸ਼ਾ ਦਰਵਾਜ਼ੇ ਵੱਲ ਹੀ ਦੇਖਦੀ ਰਹਿੰਦੀ ਹੈ, ਜਿਵੇਂ ਕਿਸੇ ਦੀ ਉਡੀਕ ਕਰ ਰਹੀ ਹੋਵੇ। ਸੁਮਿਤ ਪੁੱਛਣ ਲੱਗਿਆ ਕਿ ਇਹ ਔਰਤ ਤੇਰੇ ਹਸਪਤਾਲ ਵਿੱਚ ਕਦੋਂ ਤੋਂ ਆਈ ਹੈ? ਸੁਮਿਤ ਦਾ ਭਰਾ ਕਹਿਣ ਲੱਗਿਆ ਕਿ 3-4 ਮਹੀਨੇ ਹੋ ਗਏ। ਸੁਮਿਤ ਨੇ ਸੋਚਿਆ ਕਿ ਮਾਂ ਪਿਤਾ ਜੀ ਵੀ 3-4 ਮਹੀਨਿਆਂ ਤੋਂ ਗਾਇਬ ਹਨ। ਉਹ ਤਸਵੀਰ ਦੇਖ ਕੇ ਸੁਮਿਤ ਨੇ ਆਪਣੇ ਮੱਥੇ ਨਾਲ ਲਾਈ ਅਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਇਹ ਵੇਖ ਕੇ ਰਮਨ ਅਤੇ ਉਸਦੇ ਪਰਿਵਾਰ ਹੈਰਾਨ ਹੋ ਗਏ। ਸੁਮਿਤ ਇੱਕਦਮ ਚੌਂਕਦਾ ਹੋਇਆ ਕਹਿਣ ਲੱਗਿਆ, ਰਮਨ, ਇਹ ਮੇਰੀ ਮਾਂ ਹੈ, ਪਰ ਇਹ ਇੱਥੇ ਕਿਵੇਂ ਪਹੁੰਚੀ? ਰਮਨ, ਹੁਣ ਮੈਂ ਹੋਰ ਦੇਰ ਨਹੀਂ ਕਰ ਸਕਦਾ, ਮੈਨੂੰ ਮਾਂ ਦੇ ਕੋਲ ਲੈ ਚੱਲ। ਰਮਨ ਦਾ ਭਰਾ ਸੁਮਿਤ ਅਤੇ ਰਮਨ ਤਿੰਨੇ ਜਾਣੇ ਗੱਡੀ ਵਿੱਚ ਬੈਠ ਕੇ ਹਸਪਤਾਲ ਵੱਲ ਨਿਕਲ ਗਏ। ਜਦੋਂ ਉਹ ਹਸਪਤਾਲ ਪਹੁੰਚੇ ਤਾਂ ਸੁਮਿਤ ਨੇ ਦੇਖਿਆ ਕਿ ਬਹੁਤ ਸਾਰੇ ਲੋਕ ਅਜੀਬੋ-ਗਰੀਬ ਹਰਕਤਾਂ ਕਰ ਰਹੇ ਹਨ। ਜਦੋਂ ਸੁਮਿਤ ਆਪਣੀ ਮਾਂ ਦੇ ਰੂਮ ਵਿੱਚ ਪਹੁੰਚਿਆ ਤਾਂ ਉਸਦਾ ਦਿਲ ਦਹਿਲ ਗਿਆ। ਉਸਦੀ ਮਾਂ ਦੇ ਵਾਲ ਖਿੱਲਰੇ ਹੋਏ ਸੀ, ਚਿਹਰਾ ਇੱਕਦਮ ਮੁਰਝਾਇਆ ਅਤੇ ਗੁੰਮ-ਸੁੰਮ ਬੈਠੀ ਸੀ। ਸੁਮਿਤ ਭੱਜ ਕੇ ਆਪਣੀ ਮਾਂ ਕੋਲ ਗਿਆ। ਸ਼ਾਂਤੀ ਟਿਕਟਿਕੀ ਲਾ ਕੇ ਸੁਮਿਤ ਵੱਲ ਵੇਖਣ ਲੱਗੀ। ਉਸਦੇ ਬੁੱਲ੍ਹ ਕੰਬਣ ਲੱਗੇ, ਪਰ ਕੁਝ ਬੋਲ ਨਾ ਸਕੀ। "ਮਾਂ, ਮੈਂ ਆ ਗਿਆ।" ਸ਼ਾਂਤੀ ਦੀਆਂ ਅੱਖਾਂ ਵਿੱਚ ਹਲਕੀ ਜਿਹੀ ਚਮਕ ਦਿਖਾਈ ਦਿੱਤੀ। ਉਹ ਕੰਬਦੀ ਹੋਈ ਆਵਾਜ਼ ਵਿੱਚ ਕਹਿਣ ਲੱਗੀ, "ਮੈਨੂੰ ਨਾ ਮਾਰੋ, ਮੈਨੂੰ ਨਾ ਮਾਰੋ, ਮੈਨੂੰ ਘਰ ਜਾਣ ਦਿਓ।" ਉਹ ਸੁਮਿਤ ਨੂੰ ਵੇਖ ਕੇ ਡਰ ਰਹੀ ਸੀ। ਫਿਰ ਸੁਮਿਤ ਡਾਕਟਰ ਨੂੰ ਮਿਲਿਆ। ਡਾਕਟਰ ਨੇ ਦੱਸਿਆ ਕਿ ਇਸ ਨੂੰ ਇੱਥੇ ਆਏ 3-4 ਮਹੀਨੇ ਹੋ ਗਏ, ਪਰ ਇਸ ਨੂੰ ਕੋਈ ਵੀ ਮਿਲਣ ਲਈ ਨਹੀਂ ਆਇਆ। ਇੱਕ ਔਰਤ ਇਸ ਨੂੰ ਛੱਡਣ ਆਈ ਸੀ। ਉਸਨੇ ਕਿਹਾ ਸੀ ਕਿ ਇਹ ਮਾਨਸਿਕ ਤੌਰ 'ਤੇ ਠੀਕ ਨਹੀਂ ਹਨ। "ਝੂਠ! ਮੇਰੀ ਮਾਂ ਪਾਗਲ ਨਹੀਂ ਹੈ।" ਸੁਮਿਤ ਗੁੱਸੇ ਨਾਲ ਚਿੱਲਾਉਂਦਾ ਹੋਇਆ ਕਹਿਣ ਲੱਗਿਆ। ਡਾਕਟਰ ਕਹਿਣ ਲੱਗਿਆ, "ਮੈਂ ਕਿਸੇ 'ਤੇ ਇਲਜ਼ਾਮ ਨਹੀਂ ਲਾ ਰਿਹਾ, ਪਰ ਇਹਨਾਂ ਦਾ ਇਲਾਜ ਜ਼ਰੂਰੀ ਹੈ। ਤੁਸੀਂ ਚਾਹੋ ਤਾਂ ਇਹਨਾਂ ਨੂੰ ਘਰ ਵੀ ਲਿਜਾ ਸਕਦੇ ਹੋ।" ਸੁਮਿਤ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਉਹ ਸੋਚ ਰਿਹਾ ਸੀ ਕਿ ਆਖ਼ਰ ਮੇਰੀ ਮਾਂ ਨੂੰ ਇੱਥੇ ਕਿਸਨੇ ਛੱਡਿਆ? ਮੇਰੇ ਪਿਤਾ ਜੀ ਕਿੱਥੇ ਹਨ? ਕੀ ਰਾਧਾ ਨੂੰ ਇਸ ਬਾਰੇ ਵਿੱਚ ਕੁਝ ਪਤਾ ਹੈ? ਫਿਰ ਸੁਮਿਤ ਨੇ ਰਮਨ ਦੇ ਭਰਾ ਨੂੰ ਪੁੱਛਿਆ, ਜੇਕਰ ਮਾਂ ਇੱਥੇ ਹੈ ਤਾਂ ਫਿਰ ਪਿਤਾ ਜੀ ਕਿੱਥੇ ਹਨ? ਰਮਨ ਦਾ ਭਰਾ ਕਹਿਣ ਲੱਗਿਆ, ਪਤਾ ਨਹੀਂ ਵੀਰ ਜੀ, ਮੈਂ ਤਾਂ ਸਿਰਫ਼ ਮਾਂ ਜੀ ਨੂੰ ਦੇਖਿਆ ਹੈ।
ਫਿਰ ਸੁਮਿਤ ਨੇ ਡਾਕਟਰ ਨੂੰ ਪੁੱਛਿਆ ਕਿ ਡਾਕਟਰ ਸਾਹਿਬ, ਜਦੋਂ ਮਾਂ ਨੂੰ ਇੱਥੇ ਛੱਡਿਆ ਸੀ ਤਾਂ ਇਹਨਾਂ ਦੇ ਨਾਲ ਪਿਤਾ ਜੀ ਸੀ? ਡਾਕਟਰ ਨੇ ਨਾਂਹ ਵਿੱਚ ਸਿਰ ਹਿਲਾਇਆ। ਸੁਮਿਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮਾਂ ਇਸ ਹਾਲਤ ਵਿੱਚ ਹੈ ਤੇ ਪਿਤਾ ਜੀ ਦਾ ਵੀ ਕੋਈ ਪਤਾ ਨਹੀਂ। ਸੁਮਿਤ ਕਹਿਣ ਲੱਗਿਆ ਕਿ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਮੇਰੇ ਮਾਂ ਪਿਤਾ ਜੀ ਨਾਲ ਅਜਿਹਾ ਕੁਝ ਹੋਵੇਗਾ। ਰਮਨ ਕਹਿਣ ਲੱਗਿਆ, ਸੁਮਿਤ, ਆਪਣੇ ਆਪ ਨੂੰ ਕਾਬੂ ਵਿੱਚ ਰੱਖ। ਮਾਂ ਮਿਲ ਗਈ ਹੈ, ਪਿਤਾ ਜੀ ਵੀ ਮਿਲ ਜਾਣਗੇ। ਰਮਨ ਦੇ ਭਰਾ ਨੇ ਹੋਰ ਹਸਪਤਾਲਾਂ ਵਿੱਚ ਪਿਤਾ ਜੀ ਦੀ ਫੋਟੋ ਭੇਜੀ। ਫਿਰ ਰਮਨ ਦੇ ਭਰਾ ਦਾ ਫੋਨ ਆਇਆ। ਉਸਨੇ ਫੋਨ ਕੱਟ ਕੇ ਸੁਮਿਤ ਨੂੰ ਕਿਹਾ ਕਿ ਵੀਰ ਜੀ, ਪਿਤਾ ਜੀ ਦਾ ਪਤਾ ਲੱਗ ਗਿਆ ਹੈ। ਉਸ ਹਸਪਤਾਲ ਵਾਲਿਆਂ ਨੇ ਦੱਸਿਆ ਹੈ ਕਿ ਜਦੋਂ ਪਿਤਾ ਜੀ ਨੂੰ ਇੱਥੇ ਭਰਤੀ ਕਰਵਾਇਆ ਤਾਂ ਉਹਨਾਂ ਦੀ ਮਾਨਸਿਕ ਸਥਿਤੀ ਠੀਕ ਨਹੀਂ ਸੀ। ਸਾਨੂੰ ਉੱਥੇ ਜਲਦੀ ਪਹੁੰਚਣਾ ਚਾਹੀਦਾ ਹੈ, ਨਹੀਂ ਤਾਂ। ਸੁਮਿਤ ਘਬਰਾ ਕੇ ਪੁੱਛਣ ਲੱਗਿਆ, ਨਹੀਂ ਤਾਂ ਕੀ? ਸੁਮਿਤ ਦੇ ਮਨ ਵਿੱਚ ਬੁਰੇ-ਬੁਰੇ ਖਿਆਲ ਆਉਣ ਲੱਗੇ। ਫਿਰ ਉਹ ਤਿੰਨੇ ਜਾਣੇ ਉਸ ਹਸਪਤਾਲ ਵਿੱਚ ਗਏ ਜਿੱਥੋਂ ਫੋਨ ਆਇਆ ਸੀ। ਉੱਥੇ ਜਾ ਕੇ ਉਹਨਾਂ ਨੇ ਸ਼ਾਮ ਜੀ ਦੀ ਤਸਵੀਰ ਰਿਸੈਪਸ਼ਨ 'ਤੇ ਦਿਖਾਈ ਅਤੇ ਪੁੱਛਿਆ ਕਿ ਕਈ ਦਿਨ ਪਹਿਲਾਂ ਇਹਨਾਂ ਨੂੰ ਇੱਥੇ ਭਰਤੀ ਕਰਵਾਇਆ ਗਿਆ ਸੀ। ਉਹਨਾਂ ਨੇ ਦੱਸਿਆ ਕਿ 4 ਕੁ ਦਿਨ ਪਹਿਲਾਂ ਇਹਨਾਂ ਨੂੰ ਸਰਕਾਰੀ ਬਿਰਧ ਆਸ਼ਰਮ ਵਿੱਚ ਭੇਜ ਦਿੱਤਾ ਹੈ। ਸੁਮਿਤ ਕਹਿਣ ਲੱਗਿਆ ਕਿ ਤੁਸੀਂ ਮੇਰੇ ਪਿਤਾ ਜੀ ਨੂੰ ਬਿਰਧ ਆਸ਼ਰਮ ਕਿਉਂ ਭੇਜ ਦਿੱਤਾ? ਕੀ ਤੁਸੀਂ ਉਹਨਾਂ ਦੇ ਪਰਿਵਾਰ ਬਾਰੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ? ਉਹ ਕਹਿਣ ਲੱਗੇ ਕਿ ਇਹ ਸਾਡੇ ਹਸਪਤਾਲ ਦਾ ਨਿਯਮ ਹੈ, ਜੇਕਰ ਕਿਸੇ ਮਰੀਜ਼ ਨੂੰ ਕਦੇ ਵੀ ਕੋਈ ਮਿਲਣ ਨਹੀਂ ਆਉਂਦਾ ਤਾਂ ਅਸੀਂ ਉਸਨੂੰ ਸਰਕਾਰੀ ਬਿਰਧ ਆਸ਼ਰਮ ਭੇਜ ਦਿੰਦੇ ਹਾਂ। ਫਿਰ ਉਹ ਤਿੰਨੇ ਜਾਣੇ ਬਿਰਧ ਆਸ਼ਰਮ ਚਲੇ ਗਏ। ਸੁਮਿਤ ਨੇ ਉੱਥੇ ਜਾ ਕੇ ਉੱਥੋਂ ਦੇ ਸਟਾਫ ਨੂੰ ਸ਼ਾਮ ਜੀ ਬਾਰੇ ਪੁੱਛਿਆ। ਬਿਰਧ ਆਸ਼ਰਮ ਦੇ ਸਟਾਫ ਨੇ ਸੁਮਿਤ ਨੂੰ ਸ਼ਾਮ ਜੀ ਨਾਲ ਮਿਲਾਇਆ ਤਾਂ ਸੁਮਿਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਸੁਮਿਤ ਨੇ ਭੱਜ ਕੇ ਜਾ ਕੇ ਸ਼ਾਮ ਜੀ ਨੂੰ ਜੱਫੀ ਪਾ ਲਈ। ਸ਼ਾਮ ਜੀ ਕਹਿਣ ਲੱਗੇ, ਮੈਨੂੰ ਪਤਾ ਸੀ ਕਿ ਤੂੰ ਜ਼ਰੂਰ ਆਵੇਂਗਾ। ਸੁਮਿਤ ਆਪਣੇ ਪਿਤਾ ਜੀ ਤੋਂ ਮਾਫ਼ੀ ਮੰਗਣ ਲੱਗਿਆ। ਸ਼ਾਮ ਜੀ ਕਹਿਣ ਲੱਗੇ, ਕੋਈ ਗੱਲ ਨਹੀਂ ਪੁੱਤਰ, ਹੁਣ ਤੂੰ ਆ ਗਿਆ ਨਾ, ਮੇਰੇ ਲਈ ਇਹੀ ਬਹੁਤ ਹੈ। ਬਿਰਧ ਆਸ਼ਰਮ ਦੇ ਸਟਾਫ ਨੇ ਦੱਸਿਆ ਕਿ ਜਦੋਂ ਸ਼ਾਮ ਜੀ ਨੂੰ ਇੱਥੇ ਲਿਆਂਦਾ ਸੀ, ਉਦੋਂ ਇਹ ਬਹੁਤ ਕਮਜ਼ੋਰ ਸੀ। ਹੁਣ ਇਹਨਾਂ ਦੀ ਹਾਲਤ ਵਿੱਚ ਕਾਫ਼ੀ ਸੁਧਾਰ ਹੈ। ਸੁਮਿਤ ਆਪਣੇ ਪਿਤਾ ਜੀ ਦਾ ਹੱਥ ਫੜ ਕੇ ਕਹਿਣ ਲੱਗਿਆ ਕਿ ਹੁਣ ਮੈਂ ਤੁਹਾਨੂੰ ਇੱਥੇ ਨਹੀਂ ਰਹਿਣ ਦੇਵਾਂਗਾ।
ਸੁਮਿਤ ਨੇ ਆਪਣੇ ਪਿਤਾ ਜੀ ਨੂੰ ਗੱਡੀ ਵਿੱਚ ਬਿਠਾਇਆ। ਫਿਰ ਉਹ ਸ਼ਾਮ ਜੀ ਨੂੰ ਲੈ ਕੇ ਆਪਣੀ ਮਾਂ ਕੋਲ ਗਿਆ। ਸ਼ਾਂਤੀ ਸ਼ਾਮ ਜੀ ਨੂੰ ਦੇਖ ਕੇ ਪੁੱਛਣ ਲੱਗੀ, "ਤੁਸੀਂ ਠੀਕ ਤਾਂ ਹੋ ਨਾ?" ਸ਼ਾਮ ਜੀ ਵੀ ਸ਼ਾਂਤੀ ਦਾ ਹਾਲ-ਚਾਲ ਪੁੱਛਣ ਲੱਗੇ। ਉਹ ਦੋਵੇਂ ਫੁੱਟ-ਫੁੱਟ ਕੇ ਰੋਣ ਲੱਗ ਪਏ। ਸ਼ਾਂਤੀ ਕਹਿ ਰਹੀ ਸੀ ਕਿ ਸਾਡਾ ਕੀ ਕਸੂਰ ਸੀ? ਸੁਮਿਤ ਕਹਿਣ ਲੱਗਿਆ, "ਮੈਂ ਹੁਣ ਤੁਹਾਨੂੰ ਦੋਵਾਂ ਨੂੰ ਬਿਲਕੁਲ ਵੀ ਇਕੱਲੇ ਨਹੀਂ ਛੱਡਾਂਗਾ। ਰਾਧਾ ਨੇ ਜੋ ਕੁਝ ਤੁਹਾਡੇ ਨਾਲ ਕੀਤਾ ਹੈ, ਉਸ ਦੀ ਸਜ਼ਾ ਉਸਨੂੰ ਜ਼ਰੂਰ ਮਿਲੇਗੀ।" ਸੁਮਿਤ ਕਹਿਣ ਲੱਗਿਆ, "ਮਾਂ, ਪਿਤਾ ਜੀ, ਹੁਣ ਮੈਂ ਤੁਹਾਨੂੰ ਉਸ ਘਰ ਵਿੱਚ ਵਾਪਸ ਨਹੀਂ ਭੇਜਾਂਗਾ ਜਿੱਥੇ ਤੁਹਾਡੇ ਨਾਲ ਜ਼ੁਲਮ ਹੋਇਆ।" ਸ਼ਾਮ ਜੀ ਕਹਿਣ ਲੱਗੇ ਕਿ ਪੁੱਤਰ, ਅਸੀਂ ਤਾਂ ਇਹੀ ਚਾਹੁੰਦੇ ਸੀ ਕਿ ਤੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਰਹਿਣ। ਅਸੀਂ ਇਹ ਕਦੇ ਨਹੀਂ ਸੋਚਿਆ ਸੀ ਕਿ ਰਾਧਾ ਇੰਨੀ ਗਿਰ ਜਾਵੇਗੀ ਤੇ ਸਾਨੂੰ ਕਿਸ ਹਾਲ ਵਿੱਚ ਇੱਥੇ ਛੱਡ ਜਾਵੇਗੀ। ਰਮਨ ਕਹਿਣ ਲੱਗਿਆ ਕਿ ਹੁਣ ਆਂਟੀ ਅੰਕਲ ਦਾ ਵਧੀਆ ਡਾਕਟਰ ਤੋਂ ਚੈੱਕਅਪ ਕਰਵਾਓ। ਇਹਨਾਂ ਨੂੰ ਆਰਾਮ ਦੀ ਸਖ਼ਤ ਜ਼ਰੂਰਤ ਹੈ। ਰਾਧਾ ਨੂੰ ਜੋ ਸਜ਼ਾ ਦੇਣੀ ਹੈ, ਉਹ ਬਾਅਦ ਵਿੱਚ ਸੋਚਾਂਗੇ। ਸ਼ਾਂਤੀ ਕਹਿਣ ਲੱਗੀ, "ਪੁੱਤਰ, ਹੁਣ ਸਾਨੂੰ ਕਿਸੇ ਵੀ ਹਸਪਤਾਲ ਵਿੱਚ ਜਾਣ ਦੀ ਲੋੜ ਨਹੀਂ। ਸਾਡਾ ਪੁੱਤਰ ਸਾਡੇ ਕੋਲ ਹੈ, ਇਹ ਸਾਡੇ ਲਈ ਸਭ ਤੋਂ ਵੱਡੀ ਦਵਾਈ ਹੈ। ਹੁਣ ਅਸੀਂ ਆਪਣੇ ਪੁੱਤਰ ਨਾਲੋਂ ਵੱਖ ਨਹੀਂ ਹੋਣਾ ਚਾਹੁੰਦੇ।" ਸੁਮਿਤ ਨੇ ਡਾਕਟਰ ਦੀ ਕਾਗਜ਼ੀ ਕਾਰਵਾਈ ਪੂਰੀ ਕੀਤੀ ਤੇ ਆਪਣੀ ਮਾਂ ਨੂੰ ਉੱਥੋਂ ਛੁੱਟੀ ਦਵਾਈ। ਫਿਰ ਸੁਮਿਤ ਨੇ ਰਾਧਾ ਨੂੰ ਫੋਨ ਲਗਾਇਆ। ਰਾਧਾ ਸੁਮਿਤ ਨੂੰ ਪੁੱਛਣ ਲੱਗੀ ਕਿ ਸੁਮਿਤ, ਸਭ ਕੁਝ ਠੀਕ ਤਾਂ ਹੈ? ਤੁਸੀਂ ਕਿੰਨੇ ਦਿਨਾਂ ਬਾਅਦ ਫੋਨ ਕੀਤਾ ਹੈ? ਸੁਮਿਤ ਨੇ ਕਿਹਾ ਕਿ ਮੈਂ ਮਾਂ ਪਿਤਾ ਜੀ ਨੂੰ ਲੈ ਕੇ ਘਰ ਆ ਰਿਹਾ ਹਾਂ। ਸੁਮਿਤ ਦੀ ਇਹ ਗੱਲ ਸੁਣ ਕੇ ਰਾਧਾ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਫਿਰ ਉਹ ਪੁੱਛਣ ਲੱਗੀ ਕਿ ਮਾਂ ਪਿਤਾ ਜੀ ਤੁਹਾਨੂੰ ਕਿੱਥੇ ਮਿਲੇ? ਸੁਮਿਤ ਕਹਿਣ ਲੱਗਿਆ ਕਿ ਇਹ ਸਭ ਕੁਝ ਤੈਨੂੰ ਜਲਦੀ ਪਤਾ ਲੱਗ ਜਾਵੇਗਾ। ਰਾਧਾ ਸੋਚਣ ਲੱਗੀ ਕਿ ਹੁਣ ਕੀ ਹੋਵੇਗਾ? ਸੁਮਿਤ ਮਾਂ ਪਿਤਾ ਜੀ ਨੂੰ ਵਾਪਸ ਲਿਆ ਰਿਹਾ ਹੈ। ਇਹ ਮੈਂ ਕੀ ਕਰ ਦਿੱਤਾ? ਜੇਕਰ ਮੈਂ ਉਹਨਾਂ ਨਾਲ ਥੋੜ੍ਹਾ ਜਿਹਾ ਪਿਆਰ ਨਾਲ ਰਹਿੰਦੀ ਤਾਂ ਸਭ ਕੁਝ ਠੀਕ ਹੋ ਜਾਂਦਾ, ਪਰ ਨਹੀਂ, ਮੈਂ ਤਾਂ ਸਿਰਫ਼ ਆਪਣੇ ਬਾਰੇ ਹੀ ਸੋਚਦੀ ਰਹੀ। ਉਸਨੂੰ ਉਹ ਦਿਨ ਯਾਦ ਆਇਆ ਜਦੋਂ ਉਸਦੇ ਸੱਸ ਸਹੁਰਾ ਮੰਦਰ ਗਏ ਸੀ। ਰਾਧਾ ਗੱਡੀ ਲੈ ਕੇ ਉਹਨਾਂ ਨੂੰ ਲੈਣ ਚਲੀ ਗਈ। ਸ਼ਾਂਤੀ ਤੇ ਸ਼ਾਮ ਜੀ ਵੀ ਖੁਸ਼ ਹੋ ਕੇ ਪੁੱਛਣ ਲੱਗੇ, "ਰਾਧਾ ਬੇਟਾ, ਤੈਨੂੰ ਇੱਥੇ ਸੁਮਿਤ ਨੇ ਭੇਜਿਆ ਹੈ?" ਰਾਧਾ ਨੇ ਕਿਹਾ ਸੀ, "ਹਾਂ ਜੀ ਪਿਤਾ ਜੀ, ਸੁਮਿਤ ਨੇ ਸਾਨੂੰ ਦਿੱਲੀ ਬੁਲਾਇਆ ਹੈ।" ਉਹ ਦੋਵਾਂ ਨੂੰ ਲੱਗਿਆ ਕਿ ਸਾਡਾ ਪੁੱਤਰ ਸਾਨੂੰ ਕੋਈ ਸਰਪ੍ਰਾਈਜ਼ ਦੇਣਾ ਚਾਹੁੰਦਾ ਹੈ, ਪਰੰਤੂ ਰਾਧਾ ਉਹਨਾਂ ਨੂੰ ਪਾਗਲਖਾਨੇ ਲੈ ਆਈ ਸੀ। ਰਾਧਾ ਨੇ ਉੱਥੋਂ ਦੇ ਡਾਕਟਰ ਨੂੰ ਕਿਹਾ ਸੀ ਕਿ ਇਹਨਾਂ ਦੀ ਮਾਨਸਿਕ ਸਥਿਤੀ ਠੀਕ ਨਹੀਂ ਹੈ। ਕਦੇ-ਕਦੇ ਤਾਂ ਇਹ ਸਾਨੂੰ ਮਾਰਨ ਵੀ ਲੱਗ ਪੈਂਦੇ ਹਨ। ਡਾਕਟਰ ਨੇ ਵੀ ਇਹ ਕਿਹਾ ਸੀ ਕਿ ਇੱਥੇ ਸਿਰਫ਼ ਔਰਤਾਂ ਨੂੰ ਰੱਖਿਆ ਜਾਂਦਾ ਹੈ।
ਸ਼ਾਂਤੀ ਨੂੰ ਉੱਥੇ ਛੱਡਣ ਤੋਂ ਬਾਅਦ ਰਾਧਾ ਕਿਸੇ ਦੂਜੇ ਹਸਪਤਾਲ ਸ਼ਾਮ ਜੀ ਨੂੰ ਛੱਡ ਆਈ। ਸ਼ਾਂਤੀ ਤੇ ਸ਼ਾਮ ਜੀ ਨੇ ਬਹੁਤ ਕਿਹਾ ਸੀ ਕਿ ਅਸੀਂ ਪਾਗਲ ਨਹੀਂ ਹਾਂ, ਪਰ ਉਹਨਾਂ ਦੀ ਗੱਲ ਸੁਣਨ ਨੂੰ ਕੋਈ ਵੀ ਤਿਆਰ ਨਹੀਂ ਸੀ। ਰਾਧਾ ਨੇ ਦੋਨਾਂ ਹਸਪਤਾਲਾਂ ਦੇ ਡਾਕਟਰਾਂ ਨੂੰ ਰਿਸ਼ਵਤ ਦੇ ਦਿੱਤੀ। ਪੈਸੇ ਦੇ ਲਾਲਚ ਵਿੱਚ ਡਾਕਟਰਾਂ ਨੇ ਵੀ ਜ਼ਿਆਦਾ ਛਾਣਬੀਣ ਨਾ ਕੀਤੀ। ਰਾਧਾ ਨੇ ਇਹ ਸੋਚ ਕੇ ਉਹਨਾਂ ਨੂੰ ਸੁਮਿਤ ਤੋਂ ਦੂਰ ਕੀਤਾ ਸੀ ਕਿ ਇਹ ਹੁਣ ਕਦੇ ਵੀ ਵਾਪਸ ਨਹੀਂ ਆਉਣਗੇ। ਜਦੋਂ ਉਹ ਘਰ ਵਾਪਸ ਆਏ ਤਾਂ ਰਾਧਾ ਉਹਨਾਂ ਦੇ ਪੈਰਾਂ ਵਿੱਚ ਡਿੱਗ ਕੇ ਮਾਫ਼ੀ ਮੰਗਣ ਲੱਗੀ। ਉਹ ਕਹਿਣ ਲੱਗੀ ਕਿ ਮਾਂ ਪਿਤਾ ਜੀ, ਮੈਨੂੰ ਮਾਫ਼ ਕਰ ਦਿਓ, ਮੈਂ ਲਾਲਚ ਵਿੱਚ ਅੰਨ੍ਹੀ ਹੋ ਗਈ ਸੀ। ਮੈਂ ਇਹ ਵੀ ਨਾ ਸੋਚਿਆ ਕਿ ਤੁਸੀਂ ਮੇਰੇ ਮਾਤਾ-ਪਿਤਾ ਵਰਗੇ ਹੋ। ਸੁਮਿਤ ਗੁੱਸੇ ਨਾਲ ਕਹਿਣ ਲੱਗਿਆ, ਜਦੋਂ ਤੂੰ ਮਾਂ ਪਿਤਾ ਜੀ ਨੂੰ ਪਾਗਲਖਾਨੇ ਦੇ ਹਸਪਤਾਲ ਵਿੱਚ ਦਾਖ਼ਲ ਕਰਵਾਇਆ ਸੀ ਤਾਂ ਉਦੋਂ ਤੈਨੂੰ ਇਹ ਸਭ ਯਾਦ ਨਹੀਂ ਸੀ? ਸੁਮਿਤ, ਪਲੀਜ਼ ਮੈਨੂੰ ਮਾਫ਼ ਕਰ ਦਿਓ, ਮੈਨੂੰ ਸੁਧਰਨ ਦਾ ਇੱਕ ਮੌਕਾ ਦੇ ਦਿਓ। ਸ਼ਾਂਤੀ ਸੁਮਿਤ ਨੂੰ ਕਹਿਣ ਲੱਗੀ, ਪੁੱਤਰ, ਮਾਫ਼ ਕਰਨ ਦਾ ਹੱਕ ਤੇਰਾ ਹੈ, ਤੂੰ ਜੋ ਵੀ ਫੈਸਲਾ ਲਵੇਂਗਾ ਸਾਨੂੰ ਮਨਜ਼ੂਰ ਹੋਵੇਗਾ। ਸੁਮਿਤ ਕਹਿਣ ਲੱਗਿਆ, ਰਾਧਾ, ਮੈਂ ਤੈਨੂੰ ਮਾਫ਼ ਤਾਂ ਨਹੀਂ ਕਰਨਾ ਚਾਹੁੰਦਾ, ਪਰ ਮੈਂ ਚਾਹੁੰਦਾ ਹਾਂ ਜੇਕਰ ਤੈਨੂੰ ਸੱਚਮੁੱਚ ਆਪਣੀ ਗਲਤੀ ਦਾ ਅਹਿਸਾਸ ਹੈ ਤਾਂ ਆਪਣੇ ਪੇਕੇ ਘਰ ਚਲੀ ਜਾ। ਜਦੋਂ ਮਾਂ ਪਿਤਾ ਜੀ ਤੈਨੂੰ ਮਾਫ਼ ਕਰ ਦੇਣਗੇ, ਉਦੋਂ ਤੂੰ ਇਸ ਘਰ ਵਿੱਚ ਆ ਸਕਦੀ ਹੈ। ਰਾਧਾ ਨੂੰ ਆਪਣੇ ਕੀਤੇ 'ਤੇ ਬਹੁਤ ਪਛਤਾਵਾ ਸੀ, ਇਸ ਲਈ ਉਹ ਚੁੱਪਚਾਪ ਆਪਣੇ ਪੇਕੇ ਘਰ ਚਲੀ ਗਈ। ਹੁਣ ਸੁਮਿਤ ਆਪਣੇ ਮਾਤਾ-ਪਿਤਾ ਕੋਲ ਰਹਿ ਕੇ ਉਹਨਾਂ ਦੀ ਵਧੀਆ ਤਰੀਕੇ ਨਾਲ ਦੇਖਭਾਲ ਕਰਨ ਲੱਗਿਆ। ਦਿਨ ਬੀਤਦੇ ਗਏ। ਰਾਧਾ ਪੇਕੇ ਗਈ ਨੂੰ ਇੱਕ ਮਹੀਨਾ ਹੋ ਗਿਆ ਸੀ। ਸ਼ਾਂਤੀ ਕਹਿਣ ਲੱਗੀ ਕਿ ਰਾਧਾ ਨੂੰ ਮਾਫ਼ ਕਰ ਦਿਓ, ਸੁਮਿਤ ਨੂੰ ਕਹਿ ਕੇ ਉਸਨੂੰ ਵਾਪਸ ਘਰ ਬੁਲਾ ਲਓ। ਸ਼ਾਮ ਜੀ ਕਹਿਣ ਲੱਗੇ ਕਿ ਸ਼ਾਂਤੀ, ਸੱਚਮੁੱਚ ਤੂੰ ਰਾਧਾ ਨੂੰ ਮਾਫ਼ ਕਰ ਦਿੱਤਾ? ਸ਼ਾਂਤੀ ਕਹਿਣ ਲੱਗੀ ਕਿ ਮੈਂ ਇੱਕ ਮਾਂ ਹਾਂ, ਮਾਂ ਦਾ ਦਿਲ ਆਪਣੇ ਬੱਚਿਆਂ ਲਈ ਹਮੇਸ਼ਾ ਹੀ ਭਲਾਈ ਚਾਹੁੰਦਾ ਹੈ। ਰਾਧਾ ਨੂੰ ਆਪਣੇ ਕੀਤੇ ਦੀ ਸਜ਼ਾ ਮਿਲ ਗਈ ਹੈ। ਸ਼ਾਮ ਜੀ ਕਹਿਣ ਲੱਗੇ, ਤੂੰ ਠੀਕ ਕਹਿ ਰਹੀ ਹੈ। ਆਖਰਕਾਰ ਪਰਿਵਾਰ ਦਾ ਮਤਲਬ ਹੀ ਇੱਕ ਦੂਜੇ ਨੂੰ ਸੰਭਾਲਣਾ ਤੇ ਗਲਤੀਆਂ ਸੁਧਾਰਨ ਦਾ ਮੌਕਾ ਦੇਣਾ ਹੈ। ਫਿਰ ਉਹਨਾਂ ਦੋਵਾਂ ਨੇ ਕਿਹਾ ਕਿ ਰਾਧਾ ਨੂੰ ਘਰ ਵਾਪਸ ਲੈ ਆ। ਸੁਮਿਤ ਕਹਿਣ ਲੱਗਿਆ ਕਿ ਉਸਨੇ ਜੋ ਤੁਹਾਡੇ ਨਾਲ ਕੀਤਾ, ਉਸਨੂੰ ਭੁੱਲਣਾ ਇੰਨਾ ਆਸਾਨ ਨਹੀਂ ਹੈ। ਮੈਨੂੰ ਤਾਂ ਸਮਝ ਨਹੀਂ ਆਉਂਦਾ ਕਿ ਤੁਸੀਂ ਦੋਨੇ ਉਸਨੂੰ ਕਿਵੇਂ ਮਾਫ਼ ਕਰ ਸਕਦੇ ਹੋ। ਸ਼ਾਂਤੀ ਕਹਿਣ ਲੱਗੀ ਕਿ ਗਲਤੀਆਂ ਇਨਸਾਨਾਂ ਤੋਂ ਹੀ ਹੁੰਦੀਆਂ ਹਨ। ਜੇਕਰ ਕੋਈ ਆਪਣੇ ਕੀਤੇ 'ਤੇ ਪਛਤਾਵੇ ਤਾਂ ਉਸਨੂੰ ਮੌਕਾ ਜ਼ਰੂਰ ਦੇਣਾ ਚਾਹੀਦਾ ਹੈ। ਸੁਮਿਤ ਨੇ ਰਾਧਾ ਨੂੰ ਵਾਪਸ ਬੁਲਾ ਲਿਆ। ਜਦੋਂ ਰਾਧਾ ਵਾਪਸ ਘਰ ਆਈ ਤਾਂ ਉਸਨੇ ਆਪਣੇ ਸੱਸ ਸਹੁਰੇ ਦੇ ਪੈਰੀਂ ਹੱਥ ਲਾਉਂਦੇ ਹੋਏ ਕਿਹਾ, ਮਾਂ ਪਿਤਾ ਜੀ, ਕੀ ਸੱਚਮੁੱਚ ਤੁਸੀਂ ਮੈਨੂੰ ਮਾਫ਼ ਕਰ ਦਿੱਤਾ?" ਸ਼ਾਂਤੀ ਕਹਿਣ ਲੱਗੀ, "ਪੁੱਤਰ, ਰਿਸ਼ਤੇ ਗਲਤੀ ਨਾਲ ਨਹੀਂ ਬਲਕਿ ਉਹਨਾਂ ਨੂੰ ਸੁਧਾਰਨ ਨਾਲ ਮਜ਼ਬੂਤ ਹੁੰਦੇ ਹਨ। ਮੈਨੂੰ ਉਮੀਦ ਹੈ ਕਿ ਤੂੰ ਦੁਬਾਰਾ ਕੋਈ ਗਲਤੀ ਨਹੀਂ ਕਰੇਂਗੀ।" ਸੁਮਿਤ ਨੇ ਆਪਣੇ ਮਾਂ ਪਿਤਾ ਜੀ ਦੀ ਖੁਸ਼ੀ ਦੇਖ ਕੇ ਰਾਧਾ ਨੂੰ ਦੂਜਾ ਮੌਕਾ ਦੇਣਾ ਠੀਕ ਸਮਝਿਆ। ਹੁਣ ਰਾਧਾ ਪੂਰੇ ਮਨ ਨਾਲ ਸੱਸ ਸਹੁਰੇ ਦੀ ਸੇਵਾ ਕਰਦੀ ਸੀ। ਦੋਸਤੋ, ਮਾਤਾ ਪਿਤਾ ਸਾਡੀ ਜ਼ਿੰਦਗੀ ਦਾ ਆਧਾਰ ਹੁੰਦੇ ਹਨ। ਉਹਨਾਂ ਦਾ ਸਨਮਾਨ ਤੇ ਦੇਖਭਾਲ ਕਰਨਾ ਸਾਡੀ ਜ਼ਿੰਮੇਵਾਰੀ ਹੈ। ਜੋ ਇਨਸਾਨ ਆਪਣੇ ਮਾਤਾ ਪਿਤਾ ਨੂੰ ਛੱਡ ਦਿੰਦਾ ਹੈ, ਉਹ ਜੀਵਨ ਵਿੱਚ ਕਦੇ ਵੀ ਖੁਸ਼ ਨਹੀਂ ਰਹਿੰਦਾ। ਤੁਹਾਡੇ ਇਸ ਕਹਾਣੀ ਨੂੰ ਲੈ ਕੇ ਕੀ ਵਿਚਾਰ ਹਨ, comment ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ।